ਦੋਸਤੋ, ਸਾਰਿਆਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਕਹਾਣੀ ਵੀ ਹੈ ਤੇ ਇੱਕ ਹਕੀਕਤ ਵੀ ਹੈ। ਇੱਕ ਮੁੰਡਾ 25 ਸਾਲਾਂ ਬਾਅਦ ਇੰਗਲੈਂਡ ਤੋਂ ਆਇਆ। ਉਹ ਏਅਰਪੋਰਟ 'ਤੇ ਉਤਰ ਕੇ ਜਦੋਂ ਬਾਹਰ ਆਇਆ, ਉੱਥੇ ਇੱਕ ਕੁਰਸੀ 'ਤੇ ਬੈਠ ਗਿਆ। ਕੁਰਸੀ 'ਤੇ ਬੈਠ ਕੇ ਉਹ ਰੋਣ ਲੱਗ ਪਿਆ। ਤਾਂ ਸਾਹਮਣੇ ਬੈਠਾ ਇੱਕ ਬਜ਼ੁਰਗ ਉਸ ਮੁੰਡੇ ਵੱਲ ਵੇਖੀ ਜਾਂਦਾ ਸੀ। ਤਾਂ ਬਜ਼ੁਰਗ ਉੱਠ ਕੇ ਉਸ ਮੁੰਡੇ ਲਵੇ ਆਇਆ ਤੇ ਉਸ ਮੁੰਡੇ ਦੇ ਮੋਢੇ 'ਤੇ ਹੱਥ ਰੱਖ ਕੇ ਪੁੱਛਣ ਲੱਗਿਆ, "ਕਾਕਾ, ਰੋਨਾ ਕਾਹਤੋਂ ਐ? ਕੀ ਗੱਲ ਐ? ਮੈਨੂੰ ਦੱਸ।" ਤਾਂ ਉਹ ਮੁੰਡਾ ਕਹਿਣ ਲੱਗਿਆ, "ਬਾਪੂ ਜੀ, ਕੋਈ ਵੀ ਗੱਲ ਨਹੀਂ।" ਤਾਂ ਬਜ਼ੁਰਗ ਕਹਿਣ ਲੱਗਿਆ, "ਕੋਈ ਤਾਂ ਗੱਲ ਹੈਗੀ ਐ, ਪਰ ਤੂੰ ਮੈਨੂੰ ਦੱਸਦਾ ਨਹੀਂ। ਜੇ ਤੈਂ ਮੈਨੂੰ ਬਾਪੂ ਜੀ ਹੀ ਕਹਿ ਦਿੱਤਾ ਤਾਂ ਦਿਲ ਖੋਲ੍ਹ ਕੇ ਗੱਲ ਦੱਸ, ਸ਼ਾਇਦ ਮੈਂ ਤੇਰੀ ਕੋਈ ਹੈਲਪ ਕਰ ਦੇਵਾਂ।" ਤਾਂ ਬਜ਼ੁਰਗ ਕਹਿੰਦਾ, "ਨਾਲੇ ਕਾਕਾ, ਤੈਨੂੰ ਕੋਈ ਲੈਣ ਵਾਸਤੇ ਹੀ ਨਹੀਂ ਆਇਆ, ਕੀ ਗੱਲ?" ਤਾਂ ਉਹ ਮੁੰਡਾ ਰੋਂਦਾ ਰੋਂਦਾ ਕਹਿਣ ਲੱਗਿਆ, "ਬਾਪੂ ਜੀ, ਮੇਰੀ ਇਹ ਡਾਲਰਾਂ ਨੇ ਮੱਤ ਮਾਰਤੀ। ਅਸੀਂ ਦੋ ਭਾਈ ਸੀ ਅਤੇ ਸਾਡੇ ਲਵੇ 20 ਕਿੱਲੇ ਜ਼ਮੀਨ ਦੇ ਸੀ ਅਤੇ ਮੇਰੇ ਯਾਰ ਦੋਸਤ ਕੁਝ ਕੈਨੇਡਾ ਚਲੇ ਗਏ ਅਤੇ ਕੁਝ ਆਸਟ੍ਰੇਲੀਆ ਚਲੇ ਗਏ, ਅਤੇ ਮੈਂ ਵੀ ਮਨ ਦੇ ਵਿੱਚ ਸੋਚਿਆ ਕਿ ਮੈਂ ਵੀ ਬਾਹਰ ਜਾਣਾ। ਤਾਂ ਮੈਂ ਆਪਦੇ ਮਾਂ ਬਾਪ ਨੂੰ ਕਹਿਣ ਲੱਗਿਆ, ਬਾਪੂ ਜੀ, ਮੈਂ ਬਾਹਰ ਜਾਣਾ। ਤਾਂ ਮੇਰੇ ਪਿਤਾ ਜੀ ਕਹਿਣ ਲੱਗੇ, ਤੂੰ ਕੀ ਕਰੇਂਗਾ ਬਾਹਰ ਜਾ ਕੇ? ਤੈਨੂੰ ਇੱਥੇ ਹੀ 10 ਕਿੱਲੇ ਜ਼ਮੀਨ ਦੇ ਆਉਂਦੇ ਨੇ, ਤੂੰ ਇੱਥੇ ਹੀ ਮਿਹਨਤ ਕਰ ਲੈ, ਤੇਰੀ ਤਾਂ ਉਰੀ ਸਾਰਾ ਕੁਛ ਹੈਗਾ। ਤਾਂ ਮੈਂ ਨਹੀਂ ਮੰਨਿਆ ਅਤੇ ਮੈਂ ਆਖਿਆ, ਮੈਂ ਤਾਂ ਬਾਹਰ ਜਾਣਾ ਹੀ ਜਾਣਾ। ਇੱਕ ਦਿਨ ਫਿਰ ਮੇਰਾ ਵੀਜ਼ਾ ਆ ਗਿਆ ਤਾਂ ਮੈਨੂੰ ਬਹੁਤ ਚਾਅ ਚੜ੍ਹਿਆ ਅਤੇ ਮੇਰੇ ਮਾਂ ਬਾਪ ਅਤੇ ਮੇਰੇ ਭਾਈ ਨੂੰ ਵੀ ਬਹੁਤ ਚਾਅ ਚੜ੍ਹਿਆ ਅਤੇ ਉਹ ਮੈਨੂੰ ਏਅਰਪੋਰਟ 'ਤੇ ਛੱਡਣ ਵਾਸਤੇ ਆ ਗਏ। ਤਾਂ ਉਹਨਾਂ ਨੇ ਮੈਨੂੰ ਬਹੁਤ ਖੁਸ਼ੀ ਖੁਸ਼ੀ ਜਹਾਜ਼ ਚੜ੍ਹਾਇਆ ਅਤੇ ਮੈਂ ਇੰਗਲੈਂਡ ਪਹੁੰਚ ਗਿਆ ਅਤੇ ਉੱਥੇ ਬਹੁਤ ਵਧੀਆ ਮਿਹਨਤ ਕਰੀ ਅਤੇ ਬਹੁਤ ਵਧੀਆ doller ਕਮਾਉਣ ਲੱਗ ਪਿਆ। ਅਤੇ ਹਫ਼ਤੇ ਬਾਅਦ ਮੈਂ ਆਪਦੇ ਮਾਂ ਬਾਪ ਅਤੇ ਭਾਈ ਨਾਲ ਗੱਲ ਕਰ ਲੈਂਦਾ ਸੀ ਅਤੇ ਬਹੁਤ ਚਾਅ ਚੜ੍ਹਦਾ ਸੀ।
ਅਤੇ ਕੁਝ ਸਮੇਂ ਬਾਅਦ ਮੇਰੇ ਭਾਈ ਦਾ ਵਿਆਹ ਰੱਖਤਾ ਅਤੇ ਮੈਨੂੰ ਘਰੋਂ ਫੋਨ ਆਇਆ ਵੀ ਤੇਰੇ ਭਾਈ ਦਾ ਵਿਆਹ ਹੈ, ਤੂੰ ਪਿੰਡ ਆ ਜਾ। ਲੇਕਿਨ ਮੈਂ ਉਦੋਂ ਪੱਕਾ ਨਹੀਂ ਹੋਇਆ ਸੀ, ਇਸ ਕਰਕੇ ਮੈਂ ਪਿੰਡ ਨਹੀਂ ਆ ਸਕਿਆ। ਅਤੇ ਮੇਰੇ ਭਾਈ ਨੇ ਮੈਨੂੰ ਫੋਨ ਕਰਿਆ, ਕੋਈ ਗੱਲ ਨਹੀਂ, ਤੂੰ ਹਜੇ ਪੱਕਾ ਹੋ ਜਾ, ਆਪਦੀ ਜ਼ਿੰਦਗੀ ਬਣਾ ਲੈ, ਤੂੰ ਫੇਰ ਆ ਜਾਈਂ। ਅਤੇ ਇੰਨੇ 5 ਸਾਲ ਲੰਘੇ ਅਤੇ ਮੇਰੀ ਮਾਂ ਦੀ ਵੀ ਡੈਥ ਹੋ ਗਈ। ਮੈਨੂੰ ਘਰੋਂ ਫੋਨ ਆਇਆ ਵੀ ਤੇਰੀ ਮਾਂ ਦੀ ਡੈਥ ਹੋ ਗਈ, ਤਾਂ ਉਦੋਂ ਵੀ ਫਿਰ ਮੈਂ ਆ ਨਹੀਂ ਸਕਿਆ ਕਿਉਂਕਿ ਮੈਂ ਹਜੇ ਪੱਕਾ ਨਹੀਂ ਸੀ ਹੋਇਆ। ਅਤੇ ਮੇਰਾ ਦਿਲ ਅੰਦਰੋਂ ਅੰਦਰੀ ਬਹੁਤ ਰੋਣ ਲੱਗ ਪਿਆ ਕਿ ਦਿਲ ਕਹਿਣ ਲੱਗਿਆ, ਤੂੰ ਆਖਰੀ ਵਾਰੀ ਆਪਦੀ ਮਾਂ ਦਾ ਮੂੰਹ ਵੀ ਨਾ ਦੇਖ ਸਕਿਆ। ਅਤੇ ਫਿਰ ਮੇਰਾ ਦਿਲ ਊਈਂ ਉਦਾਸ ਜਿਹਾ ਰਹਿਣ ਲੱਗ ਪਿਆ ਅਤੇ ਮੇਰਾ ਭਾਈ ਫਿਰ ਮੈਨੂੰ ਦਿਲਾਸੇ ਦਿੰਦਾ ਰਿਹਾ। ਅਤੇ 3 ਸਾਲਾਂ ਬਾਅਦ ਫਿਰ ਮੇਰੇ ਬਾਪ ਦੀ ਡੈਥ ਹੋ ਗਈ ਅਤੇ ਮੈਥੋਂ ਫਿਰ ਵੀ ਨਾ ਆਇਆ ਗਿਆ ਕਿਉਂਕਿ ਹਜੇ ਮੈਂ ਪੱਕਾ ਨਹੀਂ ਹੋਇਆ ਸੀ ਅਤੇ ਸਮਾਂ ਥੋੜ੍ਹਾ ਰਹਿੰਦਾ ਸੀ ਪੱਕਾ ਹੋਣ ਵਾਸਤੇ। ਅਤੇ ਫਿਰ ਮੇਰਾ ਜਮੀ ਦਿਲ ਟੁੱਟ ਗਿਆ ਅਤੇ ਕੰਮਕਾਰ ਵਿੱਚ ਫਿਰ ਜੀਅ ਨਾ ਲੱਗਿਆ ਕਰੇ। ਅਤੇ ਮੇਰਾ ਭਾਈ ਫਿਰ ਮੈਨੂੰ ਫੋਨ ਕਰਿਆ ਕਰੇ ਅਤੇ ਦਿਲਾਸਾ ਦਿਆ ਕਰੇ ਵੀ ਜਿਹੜਾ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਹੋ ਗਿਆ, ਚੱਲ ਤੂੰ ਹੁਣ ਆਪਦੀ ਜ਼ਿੰਦਗੀ ਬਣਾ ਲੈ, ਤੂੰ ਫੇਰ ਆ ਜਾਈਂ। ਅਤੇ ਮੇਰਾ ਭਾਈ ਮੈਨੂੰ ਬਹੁਤ ਪਿਆਰ ਕਰਦਾ ਸੀ। ਅਤੇ ਇੱਕ ਦਿਨ ਫੇਰ ਇਹੋ ਜਿਹਾ ਭਾਣਾ ਵਰਤਿਆ ਅਤੇ ਮੇਰੇ ਭਾਈ ਨੂੰ ਅਟੈਕ ਹੋ ਗਿਆ ਅਤੇ ਉਸਦੀ ਵੀ ਡੈਥ ਹੋ ਗਈ। ਅਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਤੇਰੇ ਭਾਈ ਦੀ ਵੀ ਡੈਥ ਹੋ ਗਈ, ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਅਤੇ ਮੇਰਾ ਸਭ ਕੁਝ ਲੁੱਟਿਆ ਗਿਆ ਅਤੇ ਨਾ ਮੈਂ ਉਸ ਪਾਸੇ ਜੋਗਰਾ ਰਿਹਾ, ਨਾ ਮੈਂ ਉਸ ਪਾਸੇ ਜੋਗਾ ਰਿਹਾ ਅਤੇ ਮੈਂ ਧਾਹਾਂ ਮਾਰ ਕੇ ਰੋਣ ਲੱਗਿਆ। ਕੰਮਕਾਰ 'ਚ ਵੀ ਨਾ ਜੀਅ ਲੱਗਿਆ ਕਰੇ ਅਤੇ ਸਾਰਾ ਦਿਨ ਦਿਲ ਰੋਈ ਜਾਇਆ ਕਰੇ। ਅਤੇ ਜਿਹੜਾ ਮੈਨੂੰ ਇੱਕ ਦਿਲਾਸਾ ਦੇਣ ਵਾਲਾ ਸੀ ਉਹੀ ਮੇਰਾ ਚਲਿਆ ਗਿਆ ਅਤੇ ਮੈਨੂੰ ਪਿਆਰ ਕਰਨ ਵਾਲਾ ਸੀ ਜਿਹੜਾ ਉਹੀ ਚਲਿਆ ਗਿਆ। ਅਤੇ ਫਿਰ ਮੈਨੂੰ PR ਮਿਲ ਗਈ ਅਤੇ ਮੈਂ ਪੱਕਾ ਹੋ ਗਿਆ। ਅਤੇ ਅੱਜ ਮੈਂ ਆਪਦੇ ਘਰੇ ਇੱਕ ਅੱਥਰੂ ਲੈ ਕੇ ਹੀ ਜਾ ਰਿਹਾ। ਹੁਣ ਮੇਰੇ ਘਰੇ ਮੇਰੀ ਭਰਜਾਈ ਅਤੇ ਇੱਕ ਭਤੀਜਾ ਅਤੇ ਇੱਕ ਭਤੀਜੀ ਹੀ ਰਹਿ ਗਈ ਅਤੇ ਮੈਨੂੰ ਕੋਈ ਦਿਲਾਸਾ ਦੇਣ ਵਾਲਾ ਨਹੀਂ ਰਿਹਾ ਹੁਣ ਬਾਪੂ ਜੀ। ਤਾਂ ਕਰਕੇ ਹੁਣ ਮੈਂ ਕਿਸੇ ਘਰੇ ਵੀ ਨਹੀਂ ਦੱਸਿਆ ਕਿ ਮੈਂ ਇੰਡੀਆ ਆ ਰਿਹਾ। ਤਾਂ ਉਹ ਬਜ਼ੁਰਗ ਨੇ ਫਿਰ ਉਹ ਮੁੰਡੇ ਨੂੰ ਗੱਡੀ ਕਰਵਾਈ ਅਤੇ ਗੱਡੀ ਕਰਵਾ ਕੇ ਉਹਨੂੰ ਪਿੰਡ ਭੇਜਿਆ ਅਤੇ ਨਾਲੇ ਆਪਦਾ ਫੋਨ ਨੰਬਰ ਦਿੱਤਾ ਅਤੇ ਕਹਿੰਦਾ, ਕਾਕਾ ਜੇ ਲੋੜ ਪਈ ਤਾਂ ਆ ਫੋਨ ਕਰ ਲਈਂ। ਤਾਂ ਉਹ ਮੁੰਡਾ ਪਿੰਡ ਪਹੁੰਚਿਆ, ਪਿੰਡ ਦੀ ਫਿਰਨੀ 'ਤੇ ਆ ਕੇ ਮੱਥਾ ਟੇਕਿਆ ਅਤੇ ਜਦੋਂ ਉਹ ਘਰੇ ਪਹੁੰਚਿਆ, ਘਰੇ ਅੰਦਰ ਦਾਖਲ ਹੁੰਦੇ ਹੀ ਉਹਦਾ ਦਿਲ ਭੁੱਬਾਂ ਮਾਰ ਕੇ ਰੋਣ ਲੱਗ ਪਿਆ ਅਤੇ ਉੱਚੀ ਉੱਚੀ ਰੋਇਆ। ਤਾਂ ਉਹਦੀ ਉੱਚੀ ਉੱਚੀ ਰੋਣ ਦੀ ਆਵਾਜ਼ ਸੁਣ ਕੇ ਉਹਦੀ ਚਾਚੀ ਨੂੰ ਪਤਾ ਲੱਗਿਆ, ਤਾਂ ਉਹਦੀ ਚਾਚੀ ਭੱਜ ਕੇ ਆਈ ਅਤੇ ਉਸ ਨੂੰ ਗਲ ਨਾਲ ਲਾਇਆ ਅਤੇ ਚੁੱਪ ਕਰਾਇਆ। ਅਤੇ ਉਹਦਾ ਭਤੀਜਾ ਵੀ ਆਇਆ ਅਤੇ ਉਹਦੀ ਭਤੀਜੀ ਵੀ ਆਈ ਅਤੇ ਉਹਨਾਂ ਨੇ ਆਪਦੇ ਚਾਚੇ ਨੂੰ ਚੁੱਪ ਕਰਾਇਆ। ਅਤੇ ਨਾਲੇ ਉਹ ਮੁੰਡਾ ਰੋਂਦਾ ਰੋਂਦਾ ਕਹਿਣ ਲੱਗਿਆ, ਚਾਚੀ ਜੇ ਅੱਜ ਮੇਰੇ ਮਾਂ ਬਾਪ ਅਤੇ ਮੇਰਾ ਭਾਈ ਹੁੰਦੇ ਤਾਂ ਉਹਨਾਂ ਨੂੰ ਕਿੰਨਾ ਚਾਅ ਚੜ੍ਹਦਾ ਅਤੇ ਉਹ ਮੇਰੇ ਆਲੇ ਦੁਆਲੇ ਬੈਠੇ ਹੁੰਦੇ, ਕਿਹੋ ਜਿਹਾ ਮਾਹੌਲ ਹੋਣਾ ਸੀ। ਲੇਕਿਨ ਚਾਚੀ ਅੱਜ ਮੈਂ ਇਕੱਲਾ ਰਹਿ ਗਿਆ, ਇਕੱਲਾ ਰਹਿ ਗਿਆ, ਇਕੱਲਾ ਰਹਿ ਗਿਆ। ਇਹ ਸੀ ਕਹਾਣੀ ਦੋਸਤੋ, ਧੰਨਵਾਦ।